ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਭਗਤ ਜਨਾ ਕੈ ਮਨ ਬਿਸਰਾਮ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਇਹ ਨਿਧਾਨ ਜਪੈ ਮਨ ਕੋਏ। ਸਭ ਜੁਗ ਮਹਿ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ। ਸਿਮਰਿਤ ਸ਼ਾਸਤਰ ਵੇਦ ਬਖਾਨੀ। ਸਗਲ ਮਤਾਂਤ ਕੇਵਲ ਹਰ ਨਾਮ। ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ। ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ। ਸਾਧ ਸ਼ਰਨ ਨਾਨਕ ਤੇ ਆਏ। ਜਾ ਕੈ ਮਸਤਕ ਕਰਮ ਪ੍ਰਭ ਪਾਏ। ਸਾਧ ਸ਼ਰਨ ਨਾਨਕ ਤੇ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਹਾਜ਼ਰੀਆਂ ਭਰਦਿਆਂ ਸੁਖਮਨੀ ਸਾਹਿਬ ਦੀ ਬਾਣੀ ਦੀ ਵਿਚਾਰਤਾ ਵਿਚਾਰਧਾਰਾ ਸਾਂਝੀ ਕਰਨ ਦਾ ਸੁਭਾਗ ਸਮਾਂ ਸਾਨੂੰ ਬਖਸ਼ਿਸ਼ ਹੁੰਦਾ ਹੈ। ਚੌਵੀ ਨੰਬਰ ਅਖੀਰਲਾ ਸ਼ਲੋਕ, ਜਿਸ ਦਾ ਸਤਵਾਂ ਪਦਾ ਅੱਜ ਸਾਂਝਾ ਕੀਤਾ ਜਾਣਾ ਹੈ, ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ। ਇਸ ਪਦੇ ਦੀ ਵਿਚਾਰ ਵਿੱਚ ਜੋ ਸਤਿਗੁਰੂ ਨੇ ਸਿਧਾਂਤ ਸਾਡੀ ਝੋਲੀ ਵਿੱਚ ਪਾਇਆ ਹੈ, ਵੈਸੇ ਗੁਰਬਾਣੀ ਦੇ ਅੰਦਰ ਇੱਕ ਵੀ ਇਹੋ ਜਿਹਾ ਸ਼ਬਦ ਨਹੀਂ ਜਿਹਦੇ ਵਿੱਚ ਨਾਮ ਦੀ ਗੱਲ ਨਾ ਕੀਤੀ ਗਈ ਹੋਵੇ। ਬਹੁਤ ਸਾਰੇ ਸ਼ਬਦ ਨੇ ਜਿਨ੍ਹਾਂ ਵਿੱਚ ਸੰਸਾਰ ਦੀਆਂ ਹੋਣ ਵਾਲੀਆਂ ਰਸਮਾਂ, ਰੀਤਾਂ, ਕਰਮਾਂ ਦਾ ਜ਼ਿਕਰ ਕੀਤਾ ਜਾਂਦਾ ਹੈ। ਅਖੀਰ ਤੇ ਜਦੋਂ ਤੱਤ ਦੀ ਗੱਲ ਕੀਤੀ ਜਾਂਦੀ ਹੈ, ਫਿਰ ਨਾਮ ਹੀ ਸਭ ਤੋਂ ਉੱਤਮ ਕਿਹਾ ਜਾਂਦਾ ਹੈ। ਇਨਸਾਨ ਜੋ ਮਰਜ਼ੀ ਸੰਸਾਰ ਵਿੱਚ ਕਰਦਾ ਰਹੇ, ਜੇ ਉਹਦੇ ਕੋਲ ਨਾਮ ਨਹੀਂ, ਗੁਰੂ ਦੀ ਯਾਦ, ਗੁਰੂ ਦੀ ਸਿਫਤ ਸਲਾਹ ਨਹੀਂ, ਜਿਵੇਂ ਏਕੇ ਤੋਂ ਬਿਨਾਂ ਜ਼ੀਰੋ ਦਾ ਮੁੱਲ ਨਹੀਂ ਪੈ ਸਕਦਾ, ਇਸੇ ਤਰ੍ਹਾਂ ਵਾਹਿਗੁਰੂ ਪਰਮਾਤਮਾ ਦੇ ਨਾਮ ਦੇ ਏਕੇ ਤੋਂ ਬਿਨਾਂ ਕੀਤੇ ਜਾਣ ਵਾਲੇ ਧਰਮ ਦੇ ਕਰਮਾਂ ਦਾ ਫਲ ਸਾਨੂੰ ਨਹੀਂ ਪ੍ਰਾਪਤ ਹੋ ਸਕਦਾ। ਇੱਕ ਲਾ ਕੇ ਜ਼ੀਰੋਆਂ ਪਾਣੀਆਂ ਸ਼ੁਰੂ ਕਰਾਂਗੇ ਤੇ ਇੱਕ ਇੱਕ ਜ਼ੀਰੋ ਦਾ ਮੁੱਲ ਵਧਦਾ ਜਾਏਗਾ। ਤੇ ਜੇ ਪਹਿਲਾਂ ਇੱਕ ਨਹੀਂ ਪਾਇਆ, ਜਿੰਨੀਆਂ ਮਰਜ਼ੀ ਅਸੀਂ ਸਿਫਰ ਜ਼ੀਰੋਆਂ ਪਾ ਦਈਏ, ਉਹਨੇ ਜ਼ੀਰੋ ਹੀ ਰਹਿਣਾ।
ਸਭ ਤੋਂ ਪਹਿਲਾਂ ਸਤਿਗੁਰੂ ਜੀ ਕਹਿੰਦੇ ਤੇਰੇ ਕੋਲ ਨਾਮ ਹੋਵੇ, ਬੰਦਗੀ ਹੋਵੇ, ਬੰਦਗੀ ਦਾ ਏਕਾ ਤੇਰੇ ਕੋਲ ਹੋਏਗਾ, ਸੇਵਾ ਦਾ ਵੀ ਮੁੱਲ ਹੈ, ਕੀਤੇ ਹੋਏ ਦਾਨ ਦਾ ਵੀ ਮੁੱਲ ਹੈ, ਭਲੇ ਦਾ ਵੀ ਮੁੱਲ ਹੈ, ਪਰਉਪਕਾਰ ਦਾ ਵੀ ਮੁੱਲ ਹੈ। ਤੇ ਜੇ ਤੇਰੇ ਕੋਲ ਏਕਾ ਨਾ ਹੋਇਆ ਤੇ ਕਰੇਗਾ ਇਹ ਸਭ ਕੁਝ, ਪਰ ਕਰਕੇ ਉਹਦਾ ਫਿਰ ਮਾਣ ਕਰਨ ਲੱਗ ਪਏਗਾ, ਅਹੰਕਾਰ ਕਰਨ ਲੱਗ ਪਏਗਾ। ਜਿੱਥੇ ਸਾਡੀ ਜ਼ਿੰਦਗੀ ਵਿੱਚ ਮਾਣ ਆ ਜਾਂਦਾ ਹੈ ਨਾ, ਅਹੰਕਾਰ ਆ ਜਾਂਦਾ ਹੈ। ਅਹੰਕਾਰ ਸਾਡੇ ਕੀਤੇ ਜਾਣ ਵਾਲੇ ਕਰਮ ਉੱਤੇ ਮਿੱਟੀ ਪਾ ਦਿੰਦਾ ਹੈ, ਸਾਰੇ ਦੇ ਸਾਰੇ ਉਹ ਨਿਫਲ ਹੋ ਜਾਂਦੇ ਆ ਜੀ। ਅਹੰਕਾਰ ਸਾੜ ਦਿੰਦਾ ਉਹਨਾਂ ਕੀਤੇ ਜਾਣ ਵਾਲੇ ਹਰੇਕ ਕਿਸਮ ਦੇ ਕਰਮ ਨੂੰ। ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦਾ ਨਾਮ ਸਾਡੇ ਅੰਦਰ ਭਾਵਨਾ ਪੈਦਾ ਕਰਦਾ ਹੈ, ਗੁਰੂ ਪ੍ਰਤੀ ਵਿਸ਼ਵਾਸ ਪੈਦਾ ਕਰਦਾ ਹੈ। ਨਾਮ ਇਨਸਾਨ ਦੇ ਕੋਲ ਹੋਏਗਾ, ਅੰਦਰ ਦੀ ਨਿਮਾਣਤਾ ਹੋਏਗੀ, ਭਾਵਨਾ ਹੋਏਗੀ, ਗੁਰੂ ਪ੍ਰਤੀ ਸ਼ਰਧਾ ਹੋਏਗੀ, ਤੇ ਨਾਮ ਇਨਸਾਨ ਉਹਦਾ ਜਪਦਾ ਹੈ ਜਿਹਨੂੰ ਆਪਣੇ ਤੋਂ ਉੱਤਮ ਤੇ ਮਹਾਨ ਸਮਝਦਾ ਹੋਵੇ। ਇਸ ਗੱਲ ਦਾ ਗਿਆਨ ਆ ਗਿਆ ਜੀ, ਸੰਸਾਰ ਦੇ ਅੰਦਰ ਸਭ ਤੋਂ ਉੱਤਮ, ਸਭ ਤੋਂ ਵੱਡਾ ਜੇ ਧਰਤੀ ਤੇ ਕੋਈ ਹੈ ਤੇ ਉਹ ਅਕਾਲ ਪੁਰਖ ਪਰਮਾਤਮਾ। ਫਿਰ ਬੰਦਾ ਆਪਣੀ ਜ਼ਿੰਦਗੀ ਤੇ ਕਿਸੇ ਵੀ ਚੀਜ਼ ਤੇ ਮਾਣ ਨਹੀਂ ਕਰੇਗਾ, ਕਿਉਂਕਿ ਆਪਣੇ ਆਪ ਨੂੰ ਉਹ ਸਭ ਤੋਂ ਨੀਵਾਂ ਤੇ ਛੋਟਾ ਗਿਣੇਗਾ ਜੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਮਝ ਆ ਗਈ ਨਾ ਕਿ ਸਤਿਗੁਰੂ ਸਭ ਤੋਂ ਵੱਡਾ ਹੈ। ਮਾਣ ਇਨਸਾਨ ਉਦੋਂ ਕਰਦਾ ਹੈ ਜਦੋਂ ਇਹ ਸਮਝਦਾ ਕਿ ਮੇਰੇ ਤੋਂ ਵੱਡਾ ਕੋਈ ਨਹੀਂ, ਮੈਂ ਸਭ ਤੋਂ ਵੱਡਾ ਵਾਂ, ਸਭ ਤੋਂ ਮਹਾਨ ਹਾਂ। ਉਦੋਂ ਫਿਰ ਅੰਦਰ ਮਾਣ ਆ ਜਾਂਦਾ ਹੈ। ਤੇ ਜਦੋਂ ਇਹ ਮਹਿਸੂਸ ਕਰਦਾ ਨਹੀਂ ਮੈਂ ਤੇ ਕੁਝ ਵੀ ਨਹੀਂ, ਮੇਰੇ ਤੋਂ ਉੱਤੇ ਮੈਨੂੰ ਚਲਾਉਣ ਵਾਲਾ, ਸੰਸਾਰ ਵਿੱਚ ਭੇਜਣ ਵਾਲਾ, ਮੇਰੇ ਕਰਮਾਂ ਦੇ ਲੇਖੇ ਜੋਖੇ ਕਰਨ ਵਾਲਾ ਕੋਈ ਬੈਠਾ ਹੋਇਆ ਆਪਣੀ ਤਾਕਤ ਟਿਕਾ ਕੇ, ਫਿਰ ਬੰਦਾ ਆਪਣੇ ਅੰਦਰ ਮਾਣ ਨਹੀਂ ਕਰੇਗਾ ਜੀ। ਇਸ ਲਈ ਹਜ਼ੂਰ ਪਾਤਸ਼ਾਹ ਨੇ ਬਾਣੀ ਦੇ ਅੰਦਰ ਨਾਮ ਤੇ ਜ਼ੋਰ ਜ਼ਿਆਦਾ ਦਿੱਤਾ। ਨਾਮ ਵਾਲੇ ਪਾਸੇ ਜੁੜ, ਨਾਮ ਵਾਲੇ ਪਾਸੇ ਆਪਣੇ ਮਨ ਨੂੰ ਲਾ, ਇਹੀ ਸਭ ਤੋਂ ਉੱਤਮ ਹੈ, ਸਭ ਤੋਂ ਸ੍ਰੇਸ਼ਟ ਹੈ ਜੀ।
ਅੱਜ ਵੀ ਸੁਖਮਨੀ ਸਾਹਿਬ ਦੇ ਇਸ ਪਦੇ ਵਿੱਚ ਹਜ਼ੂਰ ਪਾਤਸ਼ਾਹ ਨਾਮ ਦਾ ਜ਼ਿਕਰ ਕਰਦੇ ਆ। ਜਿਨ੍ਹਾਂ ਦੇ ਕੋਲ ਵਾਹਿਗੁਰੂ ਦਾ ਨਾਮ ਹੈ, ਨਾਮ ਦਾ ਖਜ਼ਾਨਾ ਹੈ, ਉਹ ਸੰਸਾਰ ਦੇ ਅੰਦਰ ਸੋਚ ਕਰਕੇ ਵੀ ਉੱਤਮ ਨੇ, ਬਿਰਤੀ ਕਰਕੇ ਵੀ ਉੱਤਮ ਨੇ, ਵਿਚਾਰਾਂ ਕਰਕੇ ਵੀ ਉੱਤਮ ਨੇ, ਆਪਣੇ ਅੰਦਰ ਦੀ ਅਵਸਥਾ ਕਰਕੇ ਵੀ ਮਹਾਨ ਨੇ, ਤੇ ਸਤਿਗੁਰੂ ਦੇ ਘਰ ਵਿੱਚ ਵੀ ਉਹਨਾਂ ਦੇ ਸਤਿਕਾਰ ਦਾ ਦਰਜਾ ਜਿਹੜਾ ਆਮ ਇਨਸਾਨ ਨਾਲੋਂ ਵੱਖਰਾ ਤੇ ਲਹਿਦਾ ਹੋਏਗਾ। ਸਤਿਗੁਰੂ ਦੇ ਅੱਜ ਦੇ ਇਹ ਬਚਨ ਬੜੇ ਪਿਆਰੇ ਨੇ। ਇਹ ਨਿਧਾਨ ਜਪੈ ਮਨ ਕੋਇ। ਨਿਧਾਨ ਦਾ ਅਰਥ ਹੁੰਦਾ ਖਜ਼ਾਨਾ, ਜਿਹਦਾ ਅਰਥ ਹੈ ਕਿ ਸਾਰੇ ਗੁਣ। ਜਿਹੜਾ ਇਹ ਸਾਰੇ ਗੁਣਾਂ ਦਾ ਨਿਧਾਨ ਖਜ਼ਾਨਾ ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਦਾ ਨਾਮ ਹੈ ਨਾ, ਜਪੈ ਮਨ ਕੋਇ। ਭਾਗਾਂ ਵਾਲਾ ਜਿਹੜਾ ਆਪਣੇ ਮਨ ਦੇ ਅੰਦਰ ਜਪ ਲੈਂਦਾ, ਮਨ ਦੇ ਇੱਥੇ ਨੰਨੇ ਨੂੰ ਸਿਹਾਰੀ ਲਾਈ ਗਈ, ਜਿਹਦਾ ਅਰਥ ਹੈ ਮਨ ਅੰਦਰ ਜੇ ਕੋਈ ਇਸ ਉੱਤਮ ਸ੍ਰੇਸ਼ਟ ਵਾਹਿਗੁਰੂ ਦੇ ਨਾਮ ਦੇ ਗੁਣਾਂ ਦੇ ਖਜ਼ਾਨੇ ਨੂੰ ਕੋਈ ਜਪਦਾ, ਕੋਈ ਸਿਮਰਦਾ, ਕੋਈ ਧਿਆਉਂਦਾ, ਤੇ ਜਿਹੜਾ ਜਪਦਾ ਸਭ ਜੁਗ ਮਹਿ, ਇਹ ਸਾਰੇ ਯੁੱਗ ਭਾਵ ਕਿ ਸਾਰੇ ਸੰਸਾਰ ਦੇ ਜੀਵਾਂ ਵਿੱਚੋਂ ਤਾ ਕੀ ਗਤ ਹੋਏ, ਉਹਦੀ ਜਿਹੜੀ ਅਵਸਥਾ ਹੈ ਨਾ ਉਹ ਸਭ ਤੋਂ ਉੱਤਮ ਹੋਏਗੀ। ਉਹਦੀ ਸੋਚ ਦਾ ਲੇਵਲ ਸਭ ਤੋਂ ਉੱਤੇ ਹੋਏਗਾ, ਉਹਦੀ ਦ੍ਰਿਸ਼ਟੀ ਸਭ ਤੋਂ ਮਹਾਨ ਹੋਏਗੀ, ਉੱਤੇ ਹੋਏਗੀ ਹੋਏਗੀ ਉਹਦੀ। ਜਿਹੜਾ ਵਾਹਿਗੁਰੂ ਦੇ ਗੁਣਾਂ ਦੇ ਨਿਧਾਨ ਖਜ਼ਾਨੇ ਨੂੰ ਮਨ ਵਿੱਚ ਜਪੇਗਾ, ਇਸ ਯੁੱਗ ਵਿੱਚ, ਇਸ ਸੰਸਾਰ ਵਿੱਚ ਸਾਰੀ ਖਲਕਤ ਨਾਲੋਂ ਉਹ ਬੰਦਾ ਮਹਾਨ ਹੋਏਗਾ, ਸ੍ਰੇਸ਼ਟ ਹੋਏਗਾ ਜੀ। ਅਵਸਥਾ ਉਹਦੀ ਉੱਚੀ ਹੋਏਗੀ, ਸੋਚ ਉਹਦੀ ਉੱਚੀ ਹੋਏਗੀ, ਉਹਦੇ ਕਰਮ ਉੱਚੇ ਹੋਣਗੇ, ਉਹਦਾ ਹਰੇਕ ਕਿਸਮ ਦਾ ਧਰਮ ਦੇ ਲੈਵਲ ਤੇ ਕੀਤਾ ਜਾਣ ਵਾਲਾ ਕਰਮ ਮਹਾਨ ਹੋਏਗਾ। ਹੋਏਗਾ ਤਾਂ ਕਿਉਂਕਿ ਜੇ ਮਨ ਵਿੱਚ ਉਸ ਨਿਧਾਨ ਵਾਹਿਗੁਰੂ ਦੇ ਨਾਮ ਨੂੰ ਜਪਦਾ। ਜੇ ਸਤਿਗੁਰੂ ਜੀ ਕਹਿੰਦੇ ਨਾਮ ਕੋਲ ਨਹੀਂ ਨਾ, ਹਰ ਬਿਸਰਤ ਸਦਾ ਖੁਆਰੀ, ਉਹ ਬੰਦਾ ਸੰਸਾਰ ਦੇ ਜੀਵਨ ਵਿੱਚ ਖੁਆਰ ਹੋ ਜਾਂਦਾ ਹੈ, ਭਾਵ ਕਿ ਉਹਦੀ ਜ਼ਿੰਦਗੀ ਭਟਕਣਾ ਵਿੱਚ ਹੀ ਲੰਘ ਜਾਂਦੀ ਏ। ਜਿਹੜਾ ਨਾਮ ਨਾਲੋਂ ਟੁੱਟ ਗਿਆ, ਵਾਹਿਗੁਰੂ ਦੇ ਨਾਮ ਤੋਂ ਆਪਣੇ ਮਨ ਦੀ ਦੂਰੀ ਬਣਾ ਕੇ ਬੈਠਾ, ਹਰ ਬਿਸਰਤ ਸਦਾ ਖੁਆਰੀ, ਉਹਦੇ ਜੀਵਨ ਦੇ ਅੰਦਰ ਖੁਆਰੀ ਹੈ ਜੀ, ਜਿਹਦਾ ਅਰਥ ਹੁੰਦਾ ਭਟਕਣਾ।
ਕਿਸੇ ਪਾਸਿਓਂ ਕੋਈ ਸੁੱਖ ਦਾ ਸਾਹ ਨਾ ਦਿਸਣਾ, ਕੋਈ ਪਾਰ ਲਾਉਣ ਵਾਲਾ ਕਿਨਾਰਾ ਨਾ ਦਿਸਣਾ, ਭਟਕਦੇ ਰਹਿਣਾ। ਜਿਹੜੀ ਚੀਜ਼ ਮਨ ਵਿੱਚ ਸੋਚ ਕੇ ਇਨਸਾਨ ਕਦਮ ਅਗਾਂਹ ਪੁੱਟਦਾ ਸੀ, ਜਦੋਂ ਉੱਥੇ ਤੱਕ ਪਹੁੰਚਿਆ ਉਹਦੇ ਵਿੱਚੋਂ ਉਹ ਕੁਝ ਫਿਰ ਨਾ ਹਾਸਲ ਹੋਇਆ ਜੋ ਕੁਝ ਉਹ ਮਨ ਵਿੱਚ ਚਾਹੁੰਦਾ। ਫਿਰ ਦੂਜੇ ਪਾਸੇ ਭਟਕਣਾ ਸ਼ੁਰੂ ਹੋ ਗਈ। ਰੱਬ ਭੁੱਲ ਜਾਏ, ਗੁਰੂ ਵਿਸਰ ਜਾਏ, ਜੀਵਨ ਦੇ ਅੰਦਰ ਖੁਆਰੀ ਤੇ ਭਟਕਣਾ ਹੈ। ਤਾਕੋ ਧੋਖਾ ਕਹਾਂ ਵਿਆਪੈ, ਉਸ ਇਨਸਾਨ ਨੂੰ ਕਿਸੇ ਵੀ ਪ੍ਰਕਾਰ ਦਾ ਸੰਸਾਰ ਦੇ ਅੰਦਰ ਛਲ ਨਹੀਂ ਹੋ ਸਕਦਾ, ਧੋਖਾ ਨਹੀਂ ਹੋ ਸਕਦਾ, ਕੋਈ ਵੀ ਵਿਕਾਰ ਐਬ ਉਹਨੂੰ ਗੁਰੂ ਤੋਂ ਦੂਰ ਨਹੀਂ ਕਰ ਸਕਦਾ। ਜਾ ਕੋ ਓਟ ਤੁਹਾਰੀ, ਜਿਹਨੂੰ ਵਾਹਿਗੁਰੂ ਪ੍ਰਮਾਤਮਾ ਤੇਰੀ ਓਟ ਹੋਵੇ, ਤੇਰਾ ਆਸਰਾ ਹੋਵੇ। ਜਿਹੜਾ ਤੇਰੇ ਆਸਰੇ ਤੇ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ, ਉਹਦੇ ਜੀਵਨ ਵਿੱਚ ਕਿਸੇ ਪ੍ਰਕਾਰ ਦਾ ਛਲ, ਫਰੇਬ, ਧੋਖਾ ਨਹੀਂ ਹੋ ਸਕਦਾ। ਤੇ ਜਿਹਨੂੰ ਤੇਰੀ ਓਟ ਨਹੀਂ, ਜਿਹੜਾ ਤੇਰੇ ਨਾਮ ਨੂੰ ਭੁੱਲ ਗਿਆ, ਉਹ ਜੀਵਨ ਦੇ ਅੰਦਰ ਖੁਆਰ ਹੋ ਕੇ ਤੇ ਭਟਕਣਾ ਦੇ ਵਿੱਚ ਹੀ ਪਿਆ ਰਹਿੰਦਾ ਜੀ। ਉਹਦਾ ਸਾਰਾ ਜੀਵਨ ਦਾ ਲੇਵਲ ਹੀ ਨੀਵੇਂ ਪੱਧਰ ਤੇ ਹੁੰਦਾ ਜੀ। ਉਹਦੀ ਸੋਚਣੀ ਵੀ ਨੀਵੇਂ ਲੇਵਲ ਤੇ ਹੋਏਗੀ, ਉਹਦੇ ਅੰਦਰ ਦੀ ਅਵਸਥਾ ਵੀ ਨੀਵੇਂ ਲੇਵਲ ਤੇ ਹੋਏਗੀ, ਉਹਦਾ ਕਿਰਦਾਰ ਵੀ ਨੀਵਾਂ ਹੋਏਗਾ। ਹਰੇਕ ਕਿਸਮ ਦਾ ਉਹਦੇ ਜੀਵਨ ਦਾ ਜਿਹੜਾ ਕਰਮ ਹੈ ਨਾ, ਉਹ ਥੱਲੇ ਹੋਏਗਾ, ਭਾਵ ਕਿ ਨੀਵਾਂ ਹੋਏਗਾ। ਜਿਹਦੇ ਕੋਲ ਵਾਹਿਗੁਰੂ ਪਿਆਰੇ ਪ੍ਰਮਾਤਮਾ ਦਾ ਨਾਮ ਹੈ, ਖਜ਼ਾਨਾ ਹੈ, ਸਤਿਗੁਰੂ ਜੀ ਕਹਿੰਦੇ ਉਹ ਸਭ ਤੋਂ ਉੱਤਮ ਹੈ, ਸਭ ਤੋਂ ਮਹਾਨ ਹੈ, ਕਿਉਂਕਿ ਨਾਮ ਸਾਰਿਆਂ ਦਾ ਸ਼੍ਰੋਮਣੀ ਹੈ। ਜਿੰਨੀ ਵੀ ਚੀਜ਼ ਧਰਤੀ ਤੇ ਬਣੀ, ਸਾਰੀ ਉਸ ਨਾਮ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਵਿੱਚੋਂ ਪੈਦਾ ਹੋਈ, ਨਾਮ ਵਿੱਚੋਂ ਪ੍ਰਾਪਤ ਹੋਈ। ਇਸ ਲਈ ਜਿਸ ਲੈਵਲ ਦਾ ਨਾਮ ਹੈ ਨਾ, ਉਹਦੇ ਨਾਲ ਜੁੜਨ ਵਾਲਾ ਉਸੇ ਲੈਵਲ ਦੀ ਆਪਣੇ ਜੀਵਨ ਦੀ ਅਵਸਥਾ ਬਣਾ ਲੈਂਦਾ ਜੀ, ਉਸੇ ਲੈਵਲ ਤੱਕ ਆਪਣੇ ਜੀਵਨ ਨੂੰ ਅਪਣਾ ਲੈਂਦਾ ਹੈ। ਜਿਸ ਸੁਰਤ ਕਰਕੇ, ਜਿਸ ਅੰਦਰ ਦੇ ਗਿਆਨ ਅਕੀਦੇ ਕਰਕੇ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਆਪਣੀ ਹੋਂਦ ਨੂੰ ਬਰਕਰਾਰ ਟਿਕਾ ਕੇ ਬੈਠਾ ਹੋਇਆ। ਹੁਣ ਜਿੰਨੇ ਬ੍ਰਹਿਮੰਡ ਨੇ, ਜਿੰਨੇ ਆਕਾਸ਼ ਨੇ, ਬਾਣੀ ਇਹ ਕਹਿੰਦੀ ਹੈ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਿਮੰਡ। ਹੁਣ ਜਿੰਨੇ ਬ੍ਰਹਿਮੰਡ ਨੇ, ਖੰਡ, ਧਰਤੀਆਂ, ਪਤਾਲ, ਸਾਰੇ ਨਾਮ ਦੇ ਆਸਰੇ ਟਿਕੇ ਹੋਏ ਆ। ਜਿੰਨੇ ਜੀਵ ਜੰਤ ਨੇ, ਸਾਰੇ ਨਾਮ ਦੇ ਆਸਰੇ ਤੇ। ਉੱਤਮ ਹੈ ਨਾ, ਸਭ ਤੋਂ ਮਹਾਨ ਹੈ ਨਾ। ਜਿਸ ਦਰਜੇ ਦਾ, ਜਿਸ ਲੈਵਲ ਦਾ ਵਾਹਿਗੁਰੂ ਦਾ ਨਾਮ ਹੈ, ਉਹਦੇ ਨਾਲ ਜੁੜਨ ਵਾਲਾ ਇਨਸਾਨ ਆਪਣੇ ਲੈਵਲ ਦਰਜੇ ਨੂੰ ਉਸੇ ਸ਼ਿਖਰ ਤੱਕ ਲੈ ਜਾਂਦਾ ਜੀ।
ਬਾਬਾ ਫਰੀਦ ਸਾਹਿਬ ਦੇ ਚੇਲਿਆਂ ਨੇ ਕਦੇ ਸਵਾਲ ਕੀਤਾ ਸੀ ਬਾਬਾ ਫਰੀਦ ਸਾਹਿਬ ਦੇ ਸਾਹਮਣੇ। ਉਹਨਾਂ ਚਾਰ ਸਵਾਲ ਰੱਖੇ ਜੀ। ਬਾਬਾ ਫਰੀਦ ਸਾਹਿਬ ਜੀ ਨੂੰ ਕਹਿੰਦੇ ਆ ਕਿ ਦੁਨੀਆ ਦੇ ਅੰਦਰ ਸਭ ਤੋਂ ਸਿਆਣਾ ਬੰਦਾ ਕੌਣ ਹੈ, ਜਿਹਨੂੰ ਆਪਾਂ ਕੀ ਅਕਲਮੰਦ, ਸਿਆਣਾ? ਤੇ ਉੱਤਰ ਭਗਤ ਫਰੀਦ ਸਾਹਿਬ ਨੇ ਇਹ ਦਿੱਤਾ ਸੀ, ਕਹਿੰਦੇ ਜਿਨੇ ਆਪਣੇ ਮਨ ਦੇ ਵਿੱਚੋਂ ਹਰੇਕ ਕਿਸਮ ਦੇ ਐਬ, ਬੁਰਿਆਈ ਤੇ ਔਗਣ ਵਿਕਾਰਾਂ ਨੂੰ ਤਿਆਗ ਦਿੱਤਾ ਹੋਵੇ, ਸਭ ਤੋਂ ਸੰਸਾਰ ਦੇ ਅੰਦਰ ਸਿਆਣਾ ਹੋਵੇ। ਕਿਉਂਕਿ ਜਿਹੜੀਆਂ ਚੀਜ਼ਾਂ ਸਾਡੇ ਜੀਵਨ ਨੂੰ ਬਰਬਾਦ ਕਰਦੀਆਂ ਹੋਣ, ਖਰਾਬ ਕਰਦੀਆਂ ਹੋਣ, ਅਸੀਂ ਉਹਨਾਂ ਦਾ ਤਿਆਗ ਕਰ ਦਈਏ, ਸਿਆਣਪ ਤੇ ਤਾਂ ਹੀ ਹੈ ਨਾ। ਤੇ ਜੇ ਬੰਦਾ ਉਹਨਾਂ ਦੇ ਵਿੱਚ ਹੀ ਫਸਿਆ ਰਵੇ ਤੇ ਗੱਲਾਂ ਬਾਤਾਂ ਦੇ ਨਾਲ ਕਵੇ ਮੈਂ ਬੜਾ ਸਿਆਣਾ ਵਾਂ, ਸਤਿਗੁਰੂ ਜੀ ਕਹਿੰਦੇ ਸਿਆਣਪ ਕਾਹਦੀ? ਉਹਨਾਂ ਚੀਜ਼ਾਂ ਦੇ ਜਾਲ ਵਿੱਚੋਂ ਤੂੰ ਬਾਹਰ ਹੀ ਨਿਕਲ ਪਾ ਰਿਹਾ ਜਿਨ੍ਹਾਂ ਕਰਕੇ ਸੰਸਾਰ ਦੇ ਅੰਦਰ ਅਪਮਾਨ ਹੋ ਰਿਹਾ ਤੇ ਗੁਰੂ ਤੋਂ ਦੂਰੀ ਬਣਦੀ ਪਈ ਜੀ। ਕਾਹੇ ਕੀ ਕੁਸ਼ਲਾਤ ਹਾਥ ਦੀਪ ਕੋਇ ਪਰੈ। ਉਹ ਸਿਆਣਪ ਕਾਹਦੀ ਹੋਈ? ਹੱਥ ਵਿੱਚ ਦੀਵਾ ਹੋਵੇ ਤੇ ਫਿਰ ਵੀ ਬੰਦਾ ਖੂਹ ਵਿੱਚ ਜਾ ਕੇ ਡਿੱਗਦਾ ਰਹੇ। ਨਿੱਤੇ ਸਾਹਿਬ ਜੀ ਕਹਿੰਦੇ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕੁਸੁੱਧਾਂ ਕਾਲੀਆਂ, ਬਾਹਰ ਚਿਟਵੀਆਂ ਰੀਸਾਂ ਕਰੈ ਤਿਨਾੜੀਆਂ, ਜੋ ਸੇਵੈ ਦਰ ਖੜੀਆਂ। ਨਹੀਂ ਤੇ ਬੰਦਾ ਕੇਵਲ ਗੱਲਾਂ ਬਾਤਾਂ ਨਾਲ ਚੰਗਾ ਬਣਦਾ ਹੈ, ਆਚਾਰ ਕਰਕੇ, ਆਚਰਣ ਕਰਕੇ ਇਨਸਾਨ ਬੁਰਾ ਰਹਿੰਦਾ ਹੈ ਤੇ ਉਹਨਾਂ ਦੀਆਂ ਰੀਸਾਂ ਇਨਸਾਨ ਕਰਦਾ ਹੈ ਜਿਨ੍ਹਾਂ ਨੇ ਸੰਸਾਰ ਦੇ ਅੰਦਰ ਆਪਣੇ ਜੀਵਨ ਵਿੱਚੋਂ ਹਰੇਕ ਅੰਦਰ ਦੇ ਔਗਣ ਬੁਰਾਈਆਂ ਨੂੰ ਤਿਆਗ ਦਿੱਤਾ ਹੋਵੇ। ਭਗਤ ਫਰੀਦ ਸਾਹਿਬ ਜੀ ਕਹਿੰਦੇ ਚੇਲਿਓ, ਸਿਆਣਾ ਇਨਸਾਨ ਹੋਵੇ ਜਿਹਨੇ ਆਪਣੇ ਮਨ ਕਰਕੇ ਉਹਨਾਂ ਚੀਜ਼ਾਂ ਦਾ ਤਿਆਗ ਕਰ ਦਿੱਤਾ ਹੋਵੇ ਜਿਹੜੀਆਂ ਚੀਜ਼ਾਂ ਉਹਦੇ ਮਨ ਵਿੱਚ ਪਰੇਸ਼ਾਨੀ ਬਣ ਕੇ ਬੈਠੀਆਂ ਹੋਣ ਤੇ ਉਹਦੇ ਮਨ ਨੂੰ ਗੁਰੂ ਤੋਂ ਤੋੜਦੀਆਂ ਹੋਣ ਤੇ ਗੁਰੂ ਤੋਂ ਦੂਰ ਲੈ ਕੇ ਜਾਂਦੀਆਂ ਹੋਣ। ਉਹ ਸਾਰੀਆਂ ਚੀਜ਼ਾਂ ਜਿਹਨੇ ਆਪਣੇ ਮਨ ਵਿੱਚੋਂ ਬਾਹਰ ਕੱਢ ਦਿੱਤੀਆਂ, ਅਸਲੀ ਸੰਸਾਰ ਦੇ ਅੰਦਰ ਸਿਆਣਾ ਹੋਵੇ। ਦੂਜਾ ਫਿਰ ਸਵਾਲ ਉਹ ਕਰਦੇ ਆ ਕਿ ਸੰਸਾਰ ਦੇ ਅੰਦਰ ਸਭ ਤੋਂ ਵੱਡਾ ਕੌਣ ਹੈ? ਆਪਾਂ ਦੁਨੀਆ ਦੇ ਲੈਵਲ ਦੇ ਅੰਦਰ ਉਹਨੂੰ ਵੱਡਾ ਗਿਣਦੇ ਆ ਜਿਸ ਇਨਸਾਨ ਦੇ ਕੋਲ ਪ੍ਰਾਪਰਟੀ ਜ਼ਿਆਦੀ ਹੋਵੇ, ਘਰ ਵੱਡਾ ਹੋਵੇ, ਧਨ ਦੌਲਤ ਜ਼ਿਆਦੀ ਹੋਵੇ, ਕਾਰੋਬਾਰ ਬੜਾ ਵੱਡਾ ਹੋਵੇ। ਆਪਾਂ ਕਹਿੰਦੇ ਹਾਂ ਸੰਸਾਰ ਦੇ ਅੰਦਰ ਬੰਦਾ ਬੜਾ ਵੱਡਾ ਹੈ, ਬੜਾ ਮਹਾਨ ਹੈ। ਪਰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ ਦੁਨਿਆਵਿਕ ਧਨ ਦੌਲਤ ਕਰਕੇ ਇਨਸਾਨ ਵੱਡਾ ਨਹੀਂ ਬਣਦਾ। ਵੱਡਾ ਸੰਸਾਰ ਦੇ ਅੰਦਰ ਹੋਵੇ ਜਿਹਨੇ ਆਪਣੇ ਅੰਦਰ ਦੀ ਲਾਲਸਾ ਨੂੰ ਤਿਆਗ ਦਿੱਤਾ ਹੋਵੇ।
ਤ੍ਰਿਸ਼ਨਾਵਾਂ ਨੂੰ ਆਪਣੇ ਅੰਦਰੋਂ ਮਾਰ ਦਿੱਤਾ ਹੋਵੇ, ਖਤਮ ਕਰ ਦਿੱਤਾ ਹੋਵੇ। ਨਹੀਂ ਤੇ ਧਨ ਦੌਲਤ ਇਨਸਾਨ ਕੋਲ ਬਹੁਤ ਹੋਵੇ, ਪਰ ਅੰਦਰ ਦੀ ਲਾਲਸਾ ਤ੍ਰਿਸ਼ਨਾ ਕਰਕੇ ਬੰਦਾ ਅੰਦਰ ਖਾਤੇ ਕਈ ਵਾਰ ਬਹੁਤ ਗਰੀਬ ਹੁੰਦਾ ਜੀ। ਉਹਦੇ ਕੋਲ ਦੇਣ ਦੀ ਕਿਸੇ ਨੂੰ ਭਾਵਨਾ ਕੋਈ ਨਹੀਂ, ਦੇਣ ਦੀ ਅੰਦਰ ਸਮਰੱਥਾ ਕੋਈ ਨਹੀਂ। ਫਿਰ ਉਹਨੇ ਤੀਜਾ ਸਵਾਲ ਕੀਤਾ, ਦੁਨੀਆ ਦੇ ਅੰਦਰ ਅਮੀਰ ਕੌਣ ਹੈ? ਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਜਿਹਦੇ ਕੋਲ ਸਬਰ ਤੇ ਸੰਤੋਖ ਆ ਗਿਆ। ਤੇ ਗਰੀਬ ਕੌਣ ਹੈ? ਗਰੀਬ ਉਹ ਵੇ ਜਿਹਦੇ ਅੰਦਰੋਂ ਹਜੇ ਸੰਸਾਰਿਕ ਧਨ ਦੌਲਤ ਦੀ ਤ੍ਰਿਸ਼ਨਾ ਹੀ ਨਾ ਮੁੱਕੀ ਹੋਵੇ ਜੀ। ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ, ਲੱਖ ਕਰੋਰੇ ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੂਝੀ ਹੈ। ਜ਼ਰੂਰੀ ਨਹੀਂ ਸੰਸਾਰਿਕ ਧਨ ਦੌਲਤ ਹਾਸਲ ਕਰਕੇ ਇਨਸਾਨ ਅਮੀਰ ਹੋ ਜਾਏ ਜਾਂ ਵੱਡਾ ਹੋ ਜਾਏ, ਅੰਦਰ ਦੀ ਸੋਚ ਕਰਕੇ ਬੰਦਾ ਵੱਡਾ ਹੁੰਦਾ ਹੈ, ਸੋਚ ਕਰਕੇ ਬੰਦਾ ਛੋਟਾ ਹੁੰਦਾ ਜੀ।